ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਆਏ ਸੀਗੇ ਬੀਜੇ ਸੇਠ ਦੇ ਨਾਲ, ਤੇ ਕਿਉਂਕਿ ਉਹਦਾ ਨਰਮਾ ਗਾ, ਤੇ ਜੋ ਕਿ ਰੀਤੀ ਰਿਵਾਜ ਦੇ ਹਿਸਾਬ ਨਾਲ ਵੀ ਗੁਲਗੁਲੇ ਜਾਂ ਪੂੜੇ ਆਪਣੇ ਨਰਮੇ ਦੇ ਵਿੱਚ ਬਣਾਉਂਦੇ ਹੁੰਦੇ ਆ, ਪਕਾਉਂਦੇ ਹੁੰਦੇ ਆ, ਤਾਂ ਉਹ ਬਣਾਉਣ ਦੇ ਲਈ ਆਏ ਆ ਤੇ ਤੁਹਾਨੂੰ ਦਿਖਾਵਾਂਗੇ ਸਾਰੀ ਵੀਡੀਓ, ਦੇਖੀ ਜਾਵੇ ਐਂਡ ਤੱਕ। ਤੋਂ ਇੱਕ ਵਾਰੀ ਆਪਾਂ ਹੁਣ ਪਾਥੀ ਨੂੰ ਅੱਗ ਲਾਈ ਆ, ਕਿਉਂਕਿ ਪਾਥੀ ਦੀ ਆਪਾਂ ਧੂਫ ਕਰਨੀ ਆ ਤੇ ਰੀਤੀ ਰਿਵਾਜਾਂ ਦੇ ਹਿਸਾਬ ਨਾਲ ਇਹ ਹੁੰਦੀ ਆ ਕਹਿੰਦੇ। ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਰਾਸ਼ਨ ਪਾਣੀ ਆਪਾਂ ਲਿਆਂਦਾ ਸਾਰਾ ਬਣਾਉਣ ਵਾਸਤੇ, ਗੁਲਗੁਲੇ ਬਣਾਵਾਂਗੇ ਇੱਥੇ ਨਰਮੇ ਦੇ ਵਿੱਚ, ਕਿਉਂਕਿ ਇਹ ਰੀਤੀ ਰਿਵਾਜ ਦੇ ਹਿਸਾਬ ਨਾਲ ਕਹਿੰਦੇ ਹੁੰਦੇ ਆ ਵੀ ਬਿਮਾਰੀਆਂ ਖਤਮ ਹੋ ਜਾਂਦੀਆਂ ਇਹਦੇ ਨਾਲ, ਬਣਾਉਣ ਦੇ ਨਾਲ, ਤਾਂ ਕਰਕੇ ਬਣਾਉਣ ਲਈ ਆਏ ਆ। ਤੇ ਕੜਾਹੀ ਰੱਖੀ ਪਈ ਆ ਚੁੱਲ੍ਹੇ ਤੇ, ਦੇਖ ਸਕਦੇ ਹੋ ਤੁਸੀਂ। ਤੇ ਗੈਸ ਚਾਲੂ ਆ ਬਈ, ਤੇਲ ਗਰਮ ਹੋਈ ਜਾਂਦਾ, ਦੇਖ ਸਕਦੇ ਹੋ ਤੁਸੀਂ। ਤੇ ਬੀਜਾ ਸੇਠ ਗਿਆ ਵਾ ਇੱਕ ਵਾਰੀ, ਘਰੇ ਆ ਰਿਹਾ ਵਾਪਸ। ਤੇ ਦੋਸਤੋ, ਹੁਣ ਅਸੀਂ ਬਣਾ ਰਹੇ ਹਾਂ ਖੇਤ ਦੇ ਵਿੱਚ ਗੁਲਗੁਲੇ। ਤੁਸੀਂ ਦੇਖ ਸਕਦੇ ਹੋ, ਬੀਜਾ ਸੇਠ ਤੇ ਮੈਂ ਦੋਨੇ ਆਏ ਆ। ਰੀਤੀ ਰਿਵਾਜਾਂ ਦੇ ਹਿਸਾਬ ਨਾਲ ਕਹਿੰਦੇ ਵੀ ਜੇ ਬਣਾਏ ਜਾਣ ਤਾਂ ਨਰਮੇ ਦੇ ਵਿੱਚੋਂ ਬਿਮਾਰੀ ਖਤਮ ਹੋ ਜਾਂਦੀ ਹੈ ਬਈ, ਮੈਗਨੀਸ਼ੀਅਮ ਗੈਸ ਹੁੰਦੀ ਹੈ ਕਹਿੰਦੇ ਇਹਦੇ ਵਿੱਚ। ਤੇ ਤਾਂ ਕਰਕੇ ਇਹ ਕੰਮ ਜ਼ਰੂਰੀ ਹੁੰਦਾ, ਰੀਤੀ ਰਿਵਾਜਾਂ ਦੇ ਹਿਸਾਬ ਨਾਲ ਕਰਨਾ ਪੈਂਦਾ ਇਹ। ਤੇ ਇਸੇ ਲਈ ਥੋੜ੍ਹਾ ਜਿਹਾ ਆਹਰ ਕਰਿਆ ਸੀ ਆਪਾਂ, ਇਹ ਕੰਮ ਕਰ ਰਹੇ ਹਾਂ, ਤਾਂ ਕਰਕੇ ਨਰਮਾ ਬਿਮਾਰੀ ਬਮੂਰੀ ਤੋਂ ਬਚਤ ਰਵੇ ਤੇ ਅੱਗੇ ਜਾ ਕੇ ਵਧੀਆ ਫਲ ਫੁੱਲ ਲੱਗਣ ਇਹਨਾਂ ਨੂੰ, ਨਰਮੇ ਨੂੰ। ਤੇ ਤੁਸੀਂ ਦੇਖ ਸਕਦੇ ਹੋ ਆਪਾਂ ਇਹ ਬਣਾ ਰਹੇ ਹਾਂ। ਤੇ ਇੱਕ ਵਾਰੀ ਬਣਾ ਰਹੇ ਹਾਂ, ਜਦੋਂ ਬਣਾ ਰਹੇ, ਫਾਈਨਲੀ ਅਸੀਂ ਗੁਲਗੁਲੇ ਕੱਢ ਲਏ ਤੇ ਗੂਗਲ ਦੀ ਧੂਫ ਦੇਣ ਜਾ ਰਹੇ ਹਾਂ ਨਰਮੇ ਨੂੰ। ਤੇ ਆਪਣੇ ਨਾਲ ਹੈਗਾ ਬੀਜਾ ਸੇਠ, ਬੀਜਾ ਸੇਠ ਦਾ ਨਰਮਾ। ਰੀਤੀ ਰਿਵਾਜ ਦੇ ਮੁਤਾਬਕ ਸਾਰਾ ਕੁਝ ਕਰਿਆ ਜਾ ਰਿਹਾ ਗਾ ਤਾਂ ਕਿ ਬਿਮਾਰੀ ਨਾ ਪਵੇ ਨਰਮੇ ਨੂੰ। ਤੇ ਕਹਿੰਦੇ ਵੀ ਮੈਗਨੀਸ਼ੀਅਮ ਗੈਸ ਮਿਲਦੀ ਹੈ ਇਹਦੇ ਨਾਲ, ਤਾਂ ਕਰਕੇ ਆਪਾਂ ਇਹ ਕੰਮ ਕਰਿਆ। ਤੇ ਬੀਜਾ ਸੇਠ ਜੀ ਧੂਫ ਦੇਣ ਜਾ ਰਹੇ ਹੈਗੇ ਨਰਮੇ ਨੂੰ। ਗੂਗਲ ਦੀ ਧੂਫ, ਪਾਥੀ ਨੂੰ ਅੱਗ ਲਾ ਕੇ ਬਾਈ ਤੇ ਉੱਤੇ ਗੂਗਲ ਪਾ ਕੇ ਧੂਫ ਦਿੱਤੀ ਜਾ ਰਹੀ ਆ। ਤੇ ਚਾਰ ਚੁਫੇਰੇ ਉੱਤੋਂ ਦੀ ਗੇੜਾ ਦੇ ਕੇ ਆਊਗਾ ਬਾਈ, ਤੇ ਉਸ ਤੋਂ ਬਾਅਦ ਇੱਧਰੋਂ ਗੇੜਾ ਦੇ ਕੇ ਤੇ ਇੱਥੇ ਹੀ ਆ ਜਾਣਾ ਬਾਈ ਨੇ, ਜਿੱਥੇ ਆਪਣੇ ਗੁਲਗੁਲੇ ਬਣੀ ਜਾਂਦੇ ਆ। ਤੇ ਗੁਲਗੁਲੇ ਆਪਾਂ ਬਣਾ ਲਏ, ਤਿਆਰ ਕਰ ਲਏ, ਤੁਸੀਂ ਦੇਖ ਸਕਦੇ ਹੋ। ਤੇ ਤੁਹਾਨੂੰ ਦਿਖਾ ਵੀ ਦਿੰਦੇ ਆ ਆਪਾਂ, ਬਣੀ ਜਾਂਦੇ ਆ, ਦੇਖੋ ਗੁਲਗੁਲੇ। ਤੇ ਰੀਤੀ ਰਿਵਾਜਾਂ ਦੇ ਮੁਤਾਬਕ ਆਪਾਂ ਇਹ ਕੰਮ ਕਰਿਆ, ਨਰਮੇ ਨੂੰ ਬਿਮਾਰੀ ਠਮਾਰੀ ਨਾ ਪਵੇ, ਤਾਂ ਕਰਕੇ ਨਰਮਾ ਵਧੀਆ ਹੋਵੇ। ਤੇ ਤੁਹਾਨੂੰ ਨਰਮਾ ਦਿਖਾ ਦਿੰਦੇ ਆ ਬਈ, ਨਰਮਾ ਬਹੁਤ ਵਧੀਆ ਬੀਜੇ ਸੇਠ ਦਾ।
ਤੇ ਇਹ ਕਹਿੰਦਾ ਵੀ ਮੈਥੋਂ ਇਕੱਲੇ ਤੋਂ ਆਹਰ ਜਿਹਾ ਨਹੀਂ ਹੁੰਦਾ, ਤੇ ਮੈਂ ਆਖਿਆ ਵੀ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਜਾ ਕੇ ਕਰਵਾ ਆਉਂਗਾ ਸਾਰਾ ਕੰਮ। ਤਾਂ ਕਰਕੇ ਬਾਈ ਦੇ ਨਾਲ ਆਏ ਸੀ ਸਾਰਾ ਕੰਮ ਕਰਵਾਉਣ ਵਾਸਤੇ। ਤੇ ਇਕੱਲੇ ਬੰਦੇ ਨੂੰ ਨਹੀਂ ਆਹਰ ਆਉਂਦਾ ਬਾਈ, ਤੇ ਦੋ ਬੰਦੇ ਦੋ ਹੀ ਹੁੰਦੇ ਆ। ਤੇ ਇਹ ਆਪਾਂ ਕੰਮ ਕਰ ਲਿਆ, ਕੰਪਲੀਟ ਆ, ਬਸ ਲਾਸਟ ਪੂਰਾ ਬਾਈ ਆ ਜਿਹੜਾ ਬਣੀ ਜਾਂਦਾ ਹੁਣ। ਤੇ ਹੁਣ ਬਾਈ ਅਸੀਂ ਗੁਲਗੁਲੇ ਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਆ ਬਾਈ ਵੀ ਆਪਣੇ ਆਏ ਆ ਗੁਲਗੁਲੇ ਖਾਣ ਵਾਸਤੇ। ਆਹ ਦੇਖੋ ਗੁਲਗੁਲੇ। ਤੇ ਬਈਆ ਸੇਠ ਵੀ ਖਾ ਰਿਹਾ ਗੁਲਗੁਲੇ, ਦੇਖੋ। ਆ ਬਾਈ ਵੀ ਆਏ ਗੁਲਗੁਲੇ ਖਾਣ ਵਾਸਤੇ, ਆਪਣੇ ਨਾਲ ਖੇਤ ਦੇ ਕੰਮ ਕਰਦੇ ਸੀ ਬਾਈ। ਤੇ ਆਪਾਂ ਵੀ ਗੁਲਗੁਲੇ ਖਾ ਰਹੇ ਹਾਂ। ਹੁਣ ਇਸ ਤੋਂ ਬਾਅਦ ਸਾਰਾ ਸੈਟਅਪ ਆਪਾਂ ਨੂੰ ਘਰੇ ਲਿਆਉਣਾ ਪਊਗਾ ਸਾਰਾ ਇਕੱਠਾ ਕਰਕੇ। ਇਹ ਆਪਣੇ ਗੁਆਂਢੀ ਆ ਬਾਈ ਖੇਤ ਦੇ, ਸਬਜ਼ੀ ਲਾਈ ਇਹਨਾਂ ਨੇ ਵੀ। ਤੇ ਇਹ ਫਿਰਦੇ ਸੀ ਬਾਈ, ਇਹ ਵੀ ਆਪਣੇ ਕੋਲ ਆ ਗਏ ਗੁਲਗੁਲੇ ਖਾਣ ਵਾਸਤੇ।
ਪਰਮਾਤਮਾ ਸਭ ਨੂੰ ਦੇਵੇ।
ਹਾਂ, ਇਹ ਤਾਂ ਹੈ ਬਾਈ। ਤੇ ਹੁਣ ਆਪਾਂ ਸੈਟਅਪ ਇਕੱਠਾ ਵੀ ਕਰਨਾ ਸਾਰਾ, ਤੇ ਸਾਰਾ ਸਮਾਨ ਆਪਾਂ ਘਰੇ ਲੈ ਕੇ ਜਾਵਾਂਗੇ। ਤੋ ਹੁਣ ਆਪਾਂ ਸਮਾਨ ਇਕੱਠਾ ਕਰ ਲਿਆ ਤੇ ਹੁਣ ਆਪਾਂ ਲੈ ਕੇ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਆਪਾਂ ਸਮਾਨ ਸਾਰਾ ਪੱਟ ਲਿਆ, ਇੱਕ ਵਾਰੀ ਸਾਰਾ ਲੈ ਕੇ ਜਾਵਾਂਗੇ, ਹੁਣ ਘਰੇ ਲੈ ਕੇ ਆਉਣਾ ਇਹ ਸਾਰਾ ਸਮਾਨ ਹੁਣ ਆਪਾਂ। ਤੇ ਜਿਹੜੇ ਕੰਮ ਲਈ ਆਪਾਂ ਆਏ ਸੀ ਉਹ ਆਪਣਾ ਕੰਮ ਹੋ ਗਿਆ। ਸੁਬਾਹ ਆਏ ਸੀ ਜਲਦੀ 6:30 ਵਜੇ, ਹੁਣ ਆਪਣਾ ਕੰਮ ਨਿਬੜ ਚੁੱਕਿਆ ਗਾ। ਤੇ ਬਲੌਗ ਦਾ ਆਪਾਂ ਐਂਡ ਕਰ ਰਹੇ ਹਾਂ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। Bye bye.